ਤੋਂ ਮਾਮਾ ਜੀ ਤੇਰਾਂ ਵਾਰੀ ਮਾਮਾ ਜੀ
ਤੇਰਾਂ ਸਾਲ ਹੋ ਗਏ ਜਾਣੀ।
ਹਰੇ ਹਰੇ ਕਾਲ ਤੇ ਸੱਪ ਫੂਕਾਂ ਮਾਰਦਾ।
ਬਹੁਤ ਮਨ ਜਰਾ ਜਿਹੜਾ ਚਲਚਲ ਹੋ ਰਿਹਾ ਹੈ।
ਨੇ ਮਾਮਾ ਜੀ ਹੁਣ ਲੱਗੇ ਸਰਵਿਸ ਕਰਨ ਏਸੀ ਦੀ।
ਤੇ ਮਨ ਵੀ ਕੱਚਾ ਕੱਚਾ ਹੁੰਦਾ ਇਸ ਤੇ ਮੇਰਾ ਇਲਜ਼ਾਮ ਸਾਰਾ ਵਿੱਚ ਲਾਤਾ ਦੇਖੋ।
ਮੈਂ ਕਿਹਾ ਮਾਮੇ ਅਸੀਂ ਥੋੜੇ ਜਿਹੇ ਜਗਾਤੇ ਆ ਜਿਨ੍ਹਾਂ ਜਿਨ੍ਹਾਂ ਨੇ ਗੱਡੀਆਂ ਇਹ ਸਾਡਾ ਸ਼ੋਅ।
ਕਹਾਣੀ ਇਹ ਸਾਡਾ ਛੋਟਾ ਜਿਹਾ ਗੁਲਸ਼ਨ ਹੈ।
ਠੀਕ ਆ, ਆਪਣਾ ਵਧੀਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ ਪੇਜ ਦੇ ਉੱਪਰ। ਤੇ ਅੱਜ ਆਪਾਂ ਯਾਤਰਾ ਕਰਨ ਲੱਗੇ ਹਾਂ ਹੇਮਕੁੰਟ ਸਾਹਿਬ ਦੀ। ਬਹੁਤ ਚਿਰਾਂ ਤੋਂ ਦਿਲ ਸੀਗਾ ਵੀ ਯਾਤਰਾ ਕਰਨੀ ਆ, ਤੇ ਮਾਮਾ ਜੀ ਹੁਣਾਂ ਕਰਕੇ ਸਾਰੇ ਅੱਜ ਆਪਣੇ ਸਾਰੇ ਹੀ ਬਟਾਲੇ ਤੋਂ ਮਾਮਾ ਜੀ ਜਾ ਰਹੇ ਨੇ, ਤੇ ਉਹਨਾਂ ਕਰਕੇ ਸਾਡਾ ਵੀ ਕਿਤੇ ਸਬੱਬ ਬਣ ਗਿਆ ਹੈ। ਮਾਮਾ ਜੀ, ਕਿੱਥੇ ਚੱਲੇ ਆਪਾਂ ਹੁਣ ਪਹਿਲਾਂ?
ਆਪਾਂ ਪੌਂਟਾ ਸਾਹਿਬ ਜਾ ਰਹੇ ਹਾਂ ਇਸ ਟਾਈਮ। ਰਾਤ ਆਪਾਂ ਉੱਥੇ ਸਟੇ ਕਰਾਂਗੇ, ਉਸ ਤੋਂ ਬਾਅਦ ਅਗਲੇ ਦਿਨ ਚਾਲੇ ਪਾਵਾਂਗੇ ਗੋਬਿੰਦ ਘਾਟ ਨੂੰ।
ਠੀਕ ਹੈ। ਇਹ ਮਾਮਾ ਜੀ ਉਹਨੇ ਵੀ ਜਿਨ੍ਹਾਂ ਨੇ ਅੱਜ ਤੋਂ ਮਾਮਾ ਜੀ ਤੇਰਾਂ ਵਾਰੀ
ਤੇਰਾਂ ਸਾਲ ਹੋ ਗਏ, ਜਾਣੀ ਕਿ ਹੁਣ ਬਾਰਾਂ ਸਾਲ ਹੋ ਗਏ ਜਾਂਦੇ ਆ, ਹੁਣ ਤੇਰ੍ਹਵਾਂ ਸਾਲ ਹੈ।
ਬਾਰਾਂ ਸਾਲ ਹੋ ਗਏ ਨੇ। ਐਡੀ ਮਹਾਰਾਜ ਦੀ ਕਿਰਪਾ ਵਾ ਕਿ ਐਤਕੀ ਤੇਰ੍ਹਵੀਂ ਵਾਰੀ ਚੱਲੇ ਨੇ ਹੇਮਕੁੰਟ ਸਾਹਿਬ। ਤੇ ਮੈਂ ਕਹਿੰਦਾ ਕਿਆ ਬਾਤ ਹੈ, ਐਕਸਪੀਰੀਅੰਸ ਬਹੁਤ ਵਧੀਆ। ਇਹਨਾਂ ਕੋਲ ਐਕਸਪੀਰੀਅੰਸ ਲੈ ਕੇ ਆਪਾਂ ਜਾ ਕੇ ਉੱਪਰ ਦਰ- ਦਰਸ਼ਨ ਕਰਨੇ ਨੇ। ਤੇ ਸਾਰਿਆਂ ਨੇ ਜੁੜੇ ਰਹਿਣਾ ਆ, ਤੇ ਸਾਰੇ ਮਾਮਿਆਂ ਨੇ ਵਲੋਗ ਵੇਖਣਾ ਵਾ, ਸਾਰੀ ਆਪਣੀ ਫੈਮਿਲੀ ਨੇ ਵਲੋਗ ਵੇਖਣਾ ਵਾ।
ਫੈਮਿਲੀ ਨੂੰ ਮਿਲਾਂਗੇ।
ਤੇ ਇਹ ਸਿਰਫ ਆਪਾਂ ਮਤਲਬ ਇੱਕ ਯਾਦਗਾਰ ਜੀ ਰੱਖਣੀ ਆ, ਲਾਈਕ ਵਿਊ ਵਾਸਤੇ ਉਹਦਾ ਕੋਈ ਚੱਕਰ ਨਹੀਂ ਆ, ਬਸ ਉਹਦੀ ਕਰੋ ਨਾ ਕਰੋ, ਇਹ ਯਾਦਗਾਰ ਜੀ ਆ ਆਪਣੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਯਾਦ ਕਰੋ।
ਸਤਿ ਸ੍ਰੀ ਅਕਾਲ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆਪਾਂ ਘਰੋਂ ਨਿਕਲ ਚੁੱਕੇ ਹਾਂ ਤੇ ਬਟਾਲੇ ਤੋਂ ਨਿਕਲਦੇ ਆ ਸਾਰੀ ਅਚਲ ਸਾਹਿਬ ਗੁਰਦੁਆਰਾ ਆਂਦਾ ਏ। ਅਚਲ ਸਾਹਿਬ ਹੈ ਨਾ?
ਹਾਂਜੀ, ਅੱਛਾ ਸਾਹਿਬ।
ਅਚਲ ਸਾਹਿਬ ਗੁਰਦੁਆਰਾ, ਉੱਥੇ ਆਪਾਂ ਨਮਸਕਾਰ ਕਰਕੇ ਬਾਬਾ ਜੀ ਨੂੰ ਵੀ ਸਾਡੀ ਯਾਤਰਾ ਬਹੁਤ ਵਧੀਆ ਰਵੇ। ਠੀਕ ਹੈ ਜੀ। ਤੇ ਸਾਰੀਆਂ ਗੱਡੀਆਂ ਚੱਲ ਗਈਆਂ ਨੇ, ਸਾਰੀਆਂ ਕਿੰਨੀਆਂ ਕਿ ਤਿੰਨ ਹੀ ਗੱਡੀਆਂ ਨੇ। ਤੇ ਆਹ ਗੱਡੀ ਥੋੜੀ ਭਾਰੀ ਪੰਚ ਮਤਲਬ ਸਵਾਰੀਆਂ ਬੈਠੀਆਂ, ਵਜ੍ਹਾ ਕੀ ਆ ਵੀ ਸਾਰੇ ਇੱਕੋ ਹਾਣੀ ਨੇ ਤਾਂ
ਇੱਕੋ ਜਿਹੇ
ਇੱਕੋ ਹਾਂ ਇਹਨਾਂ ਥੋੜੀ ਜਿਹੀ ਹੱਸ ਖੇਡ ਲਈਦਾ, ਹੋਰ ਕੀ ਹੋਣਾ।
ਕਰਕੇ।
ਤੇ ਬਾਕੀ ਤੁਹਾਨੂੰ ਚੱਲਦੇ ਚੱਲਦੇ ਸਾਰੀਆਂ ਚੀਜ਼ਾਂ ਵਿਖਾਵਾਂਗੇ, ਕੀ
ਤਾਂ ਹੀ ਇੱਧਰ ਪਾਇਆ ਹੋਇਆ ਆਪਾਂ।
ਹਾਂਜੀ,
ਕੀ ਕਰਨਾ, ਕੀ ਕੀ ਕਿੱਦਾਂ। ਓਕੇ, ਮਿਲਦੇ ਆ।
ਚੜ੍ਹਦੀ ਕਲਾ ਬਾਬਾ ਜੀ। ਤੇ ਮਾਮਾ ਜੀ ਸਾਰੇ ਕਹਿੰਦੇ ਸੀਗੇ ਵੀ ਗੱਡੀਆਂ ਦੀ ਝੰਡੀਆਂ ਲਾਣੀਆਂ ਨੇ, ਆਪਾਂ ਹੁਣ ਉਤਰੇ ਤੇ ਆਪਾਂ ਹੁਣ ਝੰਡੀਆਂ
ਹਾਂਜੀ ਹਾਂਜੀ, ਲਾ ਲੈਣੀ ਚਾਹੀਦੀ ਬਿਲਕੁਲ, ਨਾਲੇ ਯਾਦਗਾਰੀ ਰਹਿੰਦੀ ਆ।
ਆਓ ਇਹ ਡੰਡੀਆਂ, ਆਓ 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 ਦੁਕਾਨ ਤੇ
ਝੰਡੀਆਂ ਕਿੱਥੇ ਮਾਮਾ ਜੀ ਝੰਡੀਆਂ?
ਉਹ ਨਿੱਕੀ।
ਉਹ ਪੁੱਛ ਲਈਏ ਕੋ ਵੱਡੇ ਹੀ।
ਕੋਈ ਵੱਡੀਆਂ ਝੰਡੀਆਂ, ਵੱਡੀਆਂ ਝੰਡੀਆਂ ਵੇਖ ਕੇ।
ਪਿਆਰਿਓ, ਆਪਣੇ ਗੱਡੀਆਂ ਨੂੰ ਗਏ ਨੇ ਝੰਡੇ ਲੱਗ, ਮੁੰਡੇ ਪੂਰੇ ਪਸੀਨੋ ਪਸੀਨੀ, ਰੱਸੀਆਂ ਬੰਨ ਕੇ ਪੂਰੇ ਤਿਆਰ ਸ਼ਹਿਰ ਤੇ ਪੂਰੇ ਰੈਡੀ ਖਾਗੇ ਨੇ।
ਆਂਦਾ ਮੈਂ ਠੇਕੇਦਾਰ, ਮੈਂ ਜਿੰਨਾ ਟਾਈਮ ਹੋ ਗਿਆ ਭੂਆ ਕੋ ਜਲੰਧਰ ਰਹਿ ਪਨੇ ਆ ਵੀਰ ਸਿੰਘ ਉਹਨਾਂ ਕੋਲ।
ਕਹਿੰਦੇ ਪਸੀਨੋ ਪਸੀਨੀ ਹੋ ਗਏ ਨੇ, ਗਰਮੀ ਬਹੁਤ ਜ਼ਿਆਦਾ ਆ ਤੇ ਗੱਡੀਆਂ ਆਪਣੀਆਂ ਰੈਡੀ ਆ। ਕਿਉਂ ਮਾਮਾ ਜੀ?
ਹਾਂਜੀ ਹਾਂਜੀ, ਜੈ ਸਿਆ ਜੀ, ਜੈ ਸਿਆ, ਜੈ ਸਿਆ।
ਪੂਰੀ ਯੈਸ ਆ? ਕਹਿੰਦੇ ਗੱਡੀ ਇੱਥੋਂ ਤੋਰ ਦੇਣੀ ਹੁਣ
ਮੈਂ ਨਾ ਚੜ੍ਹਦੀ ਕਲਾ ਜੀ।
ਤੇ ਬਹੁਤ ਹੀ ਸੋਹਣਾ ਆਪਣਾ ਸਫ਼ਰ ਜਾਣਾ ਵਾ, ਤੁਸੀਂ ਨਾਲ ਜੁੜੇ ਰਹੋ ਆਪਣੇ ਮਾਮਾ ਜੀ।
ਚਲੋ ਜੀ, ਗੁਰੂ ਸਾਹਿਬ ਦੀ ਕਿਰਪਾ ਨਾਲ ਝੰਡੀਆਂ ਲਾ ਲਈਆਂ ਨੇ ਆਪਾਂ, ਠੀਕ ਹੈ, ਤੇ
ਇਹ ਝੰਡੀਆਂ ਲੱਗ ਗਈਆਂ ਨੇ ਸਾਰੀਆਂ।
ਝੰਡੀਆਂ ਲੱਗੀਆਂ ਹੁਣ
ਤਿਆਰੀ ਆ ਫੇਰ ਹੁਣ ਦੇਖੋ ਜੀ ਰਾਤ ਦਾ ਸਫ਼ਰ ਕਿੱਧਰ ਨੂੰ ਹੁੰਦਾ।
ਇਹ ਪੌਣਾ ਸਾਹਿਬ ਜਾਂਦੇ ਆ ਕਿ ਰਿਸ਼ੀਕੇਸ਼ ਜਾਂਦੇ ਆ, ਇਹ ਤੁਹਾਨੂੰ ਜਾ ਕੇ ਥੋੜਾ ਜਿਹਾ ਬਾਅਦ ਜਾ ਕੇ ਦੱਸਾਂਗੇ ਫੇਰ।
ਇਹ ਨੇ ਸਾਡੇ ਪਿਆਰੇ ਮਾਮਾ ਜੀ, ਨਾਲ ਸਾਡੀ ਦੂਸਰੇ ਸਾਥੀ ਦੀ ਗੱਡੀ, ਸਾਡੇ ਦੂਜੇ ਮਾਮਾ ਜੀ, ਤੇ ਇਹ ਸਾਡੇ ਭਰਾ ਸਾਰੇ, ਤੇ ਵਿੱਚ ਘਰ ਵਾਲੇ ਮਾਮਾ ਜੀ।
ਮੁੰਡਾ ਕਹਿੰਦਾ ਮੋਰਨੀ ਬਣਾਉਣੀ ਪੱਟ ਤੇ, ਸੱਚੀ ਬਣਾਉਣੀ ਆ?
ਕਹਿਣ ਤੇ ਬਟਾਲਾ ਲਿਖ ਦੋ।
ਹਾਂ ਠੀਕ ਆ, ਯੈਸ ਕਰਾ ਦੇ, ਕੋਈ ਗੱਲ ਨੀ। ਕਰਾਉਣੀ ਕਦੋਂ ਇਹ ਦੱਸ ਦਿਓ।
ਨਹੀਂ ਤੇ ਨਹੀਂ ਤੇ ਉਹ
ਦੋ ਕੁ ਮਹੀਨੇ ਦਾ ਪੱਟ ਵੱਡਾ ਹੋ
ਉਹ ਕਹਿ ਪੱਟ ਵੱਡਾ ਹੋ ਜਾਣਾ ਤੇ ਫੇਰ ਮੋਰਨੀ ਬਣਾਉਣੀ ਆਈ।
ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਤੇ ਥੋੜੇ ਜਿਹੇ ਰਸਤੇ ਤੇ ਗਾਂਹ ਆਏ ਤੇ ਭੁੱਖ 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 ਬਹੁਤ ਲੱਗੀ ਸੀਗੀ ਤੇ ਖਾਦਾ ਕੁਛ ਨਹੀਂ, ਰੋਟੀਆਂ ਹਲੇ ਸਾਡੇ ਵੀ ਆ ਬੈਗ 'ਚ ਹੀ ਪਈਆਂ ਨੇ।
ਹਾਂਜੀ ਹਾਂਜੀ
ਅਸੀਂ ਤਰਲੇ ਲੈਣ ਦੇ ਪਨੀਰ ਵਾਲੀ ਰੋਟੀ ਖਾਣ ਨੂੰ, ਪਰ ਹਲੇ ਉਹ ਪਨੀਰ ਬੈਗ 'ਚ ਹੀ ਆ, ਸਿਰਫ ਚਾਹ ਪੀਤੀ ਆਪਾਂ। ਤੇ ਮੁੰਡੇ ਥੋੜੇ ਮਾਮਿਆਂ, ਸਾਰੇ ਮਾਮਿਆਂ ਦੀ ਅੱਖਾਂ ਜਗੀਆਂ, ਥੋੜੀਆਂ ਥੋੜੀਆਂ ਜਗੀਆਂ ਤੇ ਜਗੀਆਂ ਨੇ ਨਾ।
ਆ ਬੋ ਬੋ
ਮੈਂ ਕਿਹਾ ਮਾਮੇ ਅਸੀਂ ਥੋੜੇ ਜਿਹੇ ਜਗਾਤੇ ਆ ਜਿਨ੍ਹਾਂ ਜਿਨ੍ਹਾਂ ਨੇ ਗੱਡੀਆਂ ਚਲਾਉਣੀਆਂ।
ਹਾਂਜੀ
ਸਹੀ।
ਅੱਛਾ, ਆਪਾਂ ਮਾਮਾ ਜੀ ਹੁਣਾਂ ਦੀਆਂ ਅੱਖਾਂ ਜਗਾਈਆਂ ਚਾਹ ਦੇ ਨਾਲ, ਚਾਹ ਪਿਆ ਕੇ। ਚਾਹ ਦੇ ਸ਼ੌਕੀਨ ਸਾਡੇ ਮਾਮੇ ਤੇ ਗੱਡੀ ਜਾਵੇ ਸ਼ੂਕ ਦੀ।
ਮੈਂ ਕਿਹਾ ਮਾਮੇ ਅਸੀਂ ਥੋੜੇ ਜਿਹੇ ਜਗਾਤੇ ਆ ਜਿਨ੍ਹਾਂ ਜਿਨ੍ਹਾਂ ਨੇ ਗੱਡੀਆਂ ਚਲਾਉਣੀਆਂ।
ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ।
ਸਹੀ ਗੱਲ ਮਾਮਾ ਜੀ? ਤੇ ਹੁਣ ਗੱਡੀਆਂ ਸ਼ੂਕਦੀਆਂ ਜਾਣੀਆਂ ਸਾਡੀਆਂ ਬਸ।
ਮਾਮਾ ਜੀ ਗੱਡੀ ਜਾਊ ਸ਼ੂਕ ਦੀ।
ਸ਼ੂਕਦੀ ਸ਼ੂਕਦੀ ਜਾਊਗੀ, ਹੁਣ ਕਿਤੇ ਨਹੀਂ ਖਲੋਏਗੀ, ਸ਼ੂਕਦੀ ਜਾਏਗੀ, ਡੇਢ ਸੌ ਤੇ ਗੱਡੀ ਜਾਏਗੀ ਜੀ।
ਗੱਡੀ ਜਾਂਦੀ ਐ ਛਲਾਂਗਾ ਮਾਰ,
ਓਕੇ, ਚਲੋ ਹੁਣ ਬਾਅਦ ਚ ਫੇਰ ਮਿਲਾਂਗੇ, ਬਾਏ ਬਾਏ।
ਗੱਡੀ ਜਾਂਦੀ ਐ ਛਲਾਂਗਾ ਮਾਰਦੀ।
ਆਪਾਂ ਕਾਫੀ ਸਫ਼ਰ ਤੈਅ ਕਰ ਚੁੱਕੇ ਸੀਗੇ ਤੇ ਜਿਹੜੀਆਂ ਸਾਡੇ ਕੋਲ ਰੋਟੀਆਂ ਸੀ, ਅਸੀਂ ਮਤਲਬ ਘਰੋਂ ਪ੍ਰਸ਼ਾਦੇ ਲੈ ਕੇ ਆਏ ਸੀਗੇ ਤੇ ਕਿਸੇ ਨੇ ਸਬਜ਼ੀ ਪਨੀਰ ਦੀ, ਕਿਸੇ ਨੇ ਆਲੂਆਂ ਦੀ, ਕਿਸੇ ਨੇ ਕੋਈ ਜਾਂ ਹਨਾ, ਤੇ ਉਹ ਫਿਰ ਆਪਾਂ ਸਾਨੂੰ ਭੁੱਖ ਵੀ ਲੱਗ ਗਈ ਬਹੁਤ ਜ਼ਿਆਦਾ। ਫਿਰ ਆਪਾਂ ਕਿਤੇ ਨਾ ਕਿਤੇ ਰਾਹ 'ਚ ਖਿਲਾਰ ਕੇ ਬੜੇ ਸੋਹਣੇ ਤਰੀਕੇ ਨਾਲ ਲੰਗਰ ਛਕਿਆ ਤੇ ਸਾਨੂੰ ਸਾਰੇ ਮਾਮਿਆਂ ਨੇ ਲੰਗਰ ਛਕਾਇਆ। ਅਸੀਂ ਬੜੇ ਪਿਆਰ ਨਾਲ ਲੰਗਰ ਛਕਿਆ ਤੇ ਤੁਸੀਂ ਵੇਖ ਸਕਦੇ ਹੋ।
ਜਿੰਨੀ ਮਾਮਿਆਂ ਨੇ ਸੇਵਾ ਕੀਤੀ ਨਾ ਸਾਡੀ, ਜਿੰਨੀ ਮਾਮਿਆਂ ਨੇ ਸੇਵਾ ਕੀਤੀ ਸਾਡੀ, ਕਿਆ ਬਾਤ ਹੈ। ਸਾਰਿਆਂ ਨੂੰ ਲੰਗਰ ਛਕਾਏ ਮਾਮਾ ਜੀ, ਸਾਰਿਆਂ ਨੂੰ ਤੁਸੀਂ ਲੰਗਰ ਛਕਾਏ ਤੇ ਐਂਡ ਤੇ ਤੁਸੀਂ ਸਾਰਿਆਂ ਨੂੰ ਤੁਸੀਂ ਲੰਗਰ ਛਕਾਏ ਤੇ ਐਂਡ ਤੇ ਤੁਸੀਂ ਛਕੀ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਰੇ ਲੰਗਰ ਛਕਣ ਦੇ ਨੇ ਤੇ ਮਾਮਾ ਜੀ ਲੰਗਰ ਛਕਣ, ਬਹੁਤ ਮਜ਼ਾ ਆਇਆ।
ਆਲੂ ਆਲੂਆਂ ਦੇ ਨਾਲ ਬ੍ਰੈਡ ਹੈ, ਬਹੁਤ ਮਜ਼ਾ ਆਇਆ। ਨਾਲ ਠੰਡਾ ਪਾਣੀ,
ਰਾਜੇ ਪਾ ਤਿੰਨ ਤਿੰਨ ਗਲਾਸ।
ਹਾਂਜੀ, ਨਾਲ ਠੰਡਾ ਪਾਣੀ ਤੇ ਆਈਸਕ੍ਰੀਮ ਜਾਣ ਲੱਗਿਆ, ਬਾਕੀ ਓਕੇ ਰਿਪੋਰਟ।
ਨਾਲ ਠੰਡਾ ਪਾਣੀ।
ਮੈਂ ਤੁਹਾਡਾ ਅੱਜ ਡਿਨਰ ਹੋ ਚੁੱਕਾ ਹੈ ਜੀ, ਤੇ ਬਾਕੀ ਡਿਨਰ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਕਰਾਂਗੇ ਜੀ।
ਓਕੇ ਜੀ, ਠੀਕ ਹੈ। ਮਾਮਿਆਂ ਨੇ ਬਹੁਤ ਬਹੁਤ ਸੇਵਾ ਕੀਤੀ, ਮਾਮਿਆਂ ਨੇ ਸਾਨੂੰ ਲੰਗਰ ਛਕਾ
ਮੈਂ ਤੇ ਮੇਰੀ ਮੇਰੀ ਤੇ
ਮਾਮਾ ਜੀ ਆਲੂ ਲੈ ਕੇ ਆਏ ਆ, ਪਟਿਆਲੇ ਆਲੂ।
ਕੇ ਬਾਅਦ ਚੋਂ ਬਾਅਦ ਚੋਂ ਆਪ
ਕੱਡੇ ਵਾਲੇ ਆਲੂ ਹੀ ਪਤਾ ਨਹੀਂ ਕੌਣ ਲੈ ਗਿਆ ਸਾਡੇ ਤੇ ਮੈਨੂੰ ਘਰ ਚ ਮੇਰਾ ਇਲਜ਼ਾਮ ਸਾਰਾ ਵਿੱਚ ਲਾਤਾ।
ਚਾਬੀ ਗੱਡੀ ਦੀ, ਗੱਡੀ ਦੀ ਚਾਬੀ
ਦੇਖੋ।
ਪ੍ਰਸ਼ਾਦਾ ਪਾਣੀ ਆਪਾਂ ਲਿੱਤਾ ਛਕ, ਮਾਮਿਆਂ ਨੇ ਸਾਨੂੰ ਦਿੱਤਾ ਪ੍ਰਸ਼ਾਦਾ ਪਾਣੀ ਛਕਾ ਆਨੰਦ ਵਾਲਾ।
ਛਕਾ ਤੇ ਨਾਲ ਹੀ ਮਜ਼ਾ ਸਾਨੂੰ ਆ ਗਿਆ।
ਪਨੀਰ ਪਨੀਰ ਪ੍ਰਸ਼ਾਦੇ, ਆਲੂ ਗੋਭੀ, ਓਏ ਹੋਏ ਹੋਏ ਹੋਏ, ਕੀ ਬਾਤ ਹੈ, ਬਹੁਤ ਵਧੀਆ।
ਕਿਆ ਬਾਤ।
ਤੇ ਹੁਣ ਆਪਾਂ ਇੱਥੋਂ ਤੁਰਾਂਗੇ, ਸਿੱਧਾ ਜਾਣਾ ਆਪਾਂ ਪੌਂਟਾ ਸਾਹਿਬ ਗੁਰਦੁਆਰਾ।
ਪਾਉਂਟਾ ਸਾਹਿਬ।
ਚਾਹਤ ਭਾਈ ਕਹਿੰਦੇ ਗਾਣਾ ਲਾ ਦਿਓ ਸਕੂਨ।
ਨਹੀਂ ਮਾਮਾ ਜੀ, ਪਹਾੜਾਂ ਦੇ ਪਾਉਂਟਾ ਸਾਹਿਬ। ਚਾਹਤ ਭਾਜੀ ਆ ਹੈ,
ਮਾਮਾ ਜੀ ਕਹਿੰਦੇ, ਮਾਮਾ ਜੀ ਮੁੰਡੇ ਵਾਲਾ ਮਾੜਾ ਜਿਹਾ ਧਿਆਨ ਮਾਰਿਓ, ਕਹਿੰਦਾ ਕਹਿੰਦਾ ਬਾਰ-ਬਾਰ ਸਕੂਨ ਗਾਣਾ ਮੰਗਦਾ ਏ।
ਧਿਆਨ ਮਾਰਿਓ, ਇਹ ਗਾਣਾ ਕਹਿੰਦਾ ਵਾ ਸਕੂਨ ਗਾਣਾ ਮੰਗਦਾ।
ਸਕੂਨ ਗਾਣਾ ਮੰਗਦਾ
ਮੈਂ ਕਿਹਾ ਜਦੋਂ ਤੈਨੂੰ ਆਸ਼ਕੀ ਚੜੀ ਭੁੱਖ ਨਹੀਂ ਲੱਗਣੀ, ਰਾਤਾਂ ਨੂੰ ਨੀਂਦਾਂ ਨਹੀਂ ਆਉਣੀਆਂ,
ਅ ਨਿੰਦਾ ਹਾਂ।
ਇਹ ਮਾਮਾ ਜੀ ਥੋੜਾ ਧਿਆਨ ਰੱਖਿਓ, ਇਹ ਥੋੜਾ ਧਿਆਨ ਰੱਖਿਓ, ਮੁੰਡਾ ਸਕੂਨ ਗਾਣੇ ਮੰਗਦਾ ਜੀ।
ਜ਼ਿੰਦਗੀ ਰੁੱਖੀ ਰੁੱਖੀ ਲੱਗਣੀ। ਸਕੂਨ ਗਾਣੇ ਮੰਗਦਾ ਜੀ।
ਇਹ ਥੋੜਾ ਪੁੱਛਿਓ ਵੀ ਕਿਹੜਾ ਸਕੂਨ ਮੰਗਦਾ ਏ।
ਕੁਰਬਾਨ ਜਾਈ ਉਸ ਵੇਲਾ ਸੁਹਾਵੇ ਜਿੱਥੇ ਤੁਮਰੇ ਦੁਆਰੇ ਆਇਆ। ਵਾਹਿਗੁਰੂ।
ਟਾਈਮ ਹੋ ਗਿਆ ਜੀ ਸਾਢੇ ਗਿਆਰਾਂ ਤੇ ਆਪਾਂ ਪਹੁੰਚ ਗਏ ਹਾਂ ਗੁਰਦੁਆਰੇ।
ਤੇ
ਸੱਚਖੰਡ ਵਸੇ ਨਿਰੰਕਾਰ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ, ਪਾਤਸ਼ਾਹੀ ਦਸਵੀਂ।
ਵਾਹਿਗੁਰੂ, ਸ਼ੁਕਰ ਹੈ ਮਹਾਰਾਜ ਦਾ। ਤੇ ਸਾਰੇ ਗੱਡੀਆਂ ਗੁੱਡੀਆਂ ਲਾ ਕੇ ਰੈਸਟ ਰੁਸਟ ਕਰ ਰਹੇ ਨੇ, ਪਾਣੀ ਪੂਣੀ ਪੀ ਰਹੇ ਨੇ, ਪੂਰਾ ਆਨੰਦ ਆ। ਮੁੰਡੇ ਥੱਕ ਗਏ ਨੇ, ਮਾਮਾ ਜੀ ਸਾਰੇ ਸਾਰੇ ਮਾਮਾ ਜੀ ਥੱਕ ਗਏ ਨੇ, ਗਰਮੀ ਬਹੁਤ ਆ, ਮਾਮਾ ਜੀ ਸਾਰੇ ਥੱਕ ਗਏ ਨੇ।
ਗੁਰਦੁਆਰਾ ਸਾਹਿਬ ਪਹੁੰਚ ਗਏ ਸੀ ਪਾਉਂਟਾ ਸਾਹਿਬ। ਹੁਣ ਇੱਥੋਂ ਸਵੇਰੇ ਉੱਠ ਕੇ ਦਰਸ਼ਨਦਾਰੇ ਕਰਕੇ ਮਹਾਰਾਜ ਦੇ, ਸਵੇਰੇ ਅਸੀਂ ਤੁਰਨਾ ਹੈ ਗੋਬਿੰਦ ਘਾਟ ਲਈ। ਉੱਥੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਸੱਚੇ ਪਾਤਸ਼ਾਹ ਦੇ ਦਰਬਾਰ ਦੀ।
ਸਾਢੇ ਤਿੰਨ ਸੌ ਸਾਢੇ ਤਿੰਨ ਸੌ ਕਿਲੋਮੀਟਰ ਗੱਡੀ ਚਲਾਈ ਹੈ, ਬਹੁਤ ਥੱਕ ਗਏ ਆ।
ਤੇ ਪੌਂਟਾ ਸਾਹਿਬ ਦੀ ਵੀ
ਹੁਣ ਇੱਥੇ ਰੈਸਟ ਕਰਾਂਗੇ ਥੋੜੀ ਜੀ, ਫਿਰ ਸਵੇਰੇ ਪੰਜ ਵਜੇ ਇੱਥੋਂ ਨਿਕਲਾਂਗੇ। ਠੀਕ ਹੈ ਜੀ।
ਸਵੇਰੇ ਤੁਹਾਨੂੰ ਦਰਸ਼ਨ ਕਰਵਾ ਕੇ ਇੱਥੋਂ ਨਿਕਲ
ਸਵੇਰੇ ਦਰਸ਼ਨ ਕਰਾ।
ਹਾਂਜੀ,
ਗਏ ਤੇ ਫਿਰ ਬਾਕੀ
ਓਕੇ।
ਓਕੇ ਜੀ।
ਠੀਕ। ਕਹਿੰਦੇ ਰੂਬੀ ਮਾਮਾ ਜੀ ਨੇ ਕਮਰਾ ਤੇ ਆਪਾਂ ਨੂੰ ਦਵਾਤਾ ਜੀ। ਠੀਕ ਹੈ ਜੀ, ਸਾਰੇ ਆ ਗਏ ਨੇ। ਮਾਮਾ ਜੀ ਹੁਣ ਲੱਗੇ ਸਰਵਿਸ ਕਰਨ ਏਸੀ ਦੀ। ਏਸੀ ਠੰਡਾ ਨਹੀਂ ਹੋਣ ਡਿਆ, ਹੁਣ ਬਾਅਦ ਚ ਪੰਜਾਂ ਮਿੰਟਾਂ ਬਾਅਦ ਠੰਡਾ ਹੋਣਾ ਸ਼ੁਰੂ ਹੋ ਜਾਏਗਾ। ਠੀਕ ਹੈ ਮਾਮਾ ਜੀ।
ਏਸੀ ਠੰਡਾ ਹੀ ਕਮਰਾ ਨਹੀਂ ਠੰਡਾ ਹੁੰਦਾ। ਇਹ ਏਸੀ ਦਾ ਪਤਾ ਨਹੀਂ ਆ, ਸਵੇਰੇ ਹੱਥ ਦੇ ਕੋਲ ਨਾ ਕੋਈ ਵੱਜੀ ਜੂ।
ਨਹੀਂ ਮਰਦੀ ਜ਼ਿਆਦਾ।
ਮਾਮਾ ਜੀ ਰਹਿਣ ਦਿਓ, ਆ ਜਾਓ ਥੱਲੇ ਬਹਿ ਜਾਓ ਯਾਰ, ਆ ਜਾਓ ਆ ਜਾਓ।
ਆ ਜਾਓ ਵੀ ਪਿਆਰਿਓ, ਤੁਹਾਨੂੰ ਅੱਜ ਪਾਉਂਟਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ।
ਵਾਹਿਗੁਰੂ ਜੀ ਕੀ ਫਤਿਹ। ਮਾਮਾ ਜੀ ਚਾਲੇ ਪਾਤੇ ਨੇ ਫਿਰ?
ਹਾਂਜੀ, ਚਾਲੇ ਪੈ ਗਏ ਜੀ।
ਚਲੋ ਸ਼ੁਕਰ ਹੈ ਮਹਾਰਾਜ ਦਾ। ਤੇ ਚੜ੍ਹਦੀ
ਇੱਧਰ ਇਹਦੀ ਵੀ ਬਣਾ ਲਾ, ਡਾਊਨ ਬੜਾ ਡਾਊਨ ਦਿਆ, ਵੇਖ ਲਓ ਇੱਧਰ।
ਕੀ ਕਹਿੰਦੇ ਨੇ ਦੱਸਿਓ।
ਇਹਨਾਂ ਦਾ ਡਾਊਨ ਦੱਸਿਓ ਕੀ ਆ ਨਾ।
ਮੈਂ ਨਹੀਂ ਕਿਹਾ ਕੁਛ।
ਨਹੀਂ, ਮੂੰਹ ਲੁਕਾਉਣ ਦਿਆ ਵਾ ਉਧਰ ਗੋਪੀ, ਮੂੰਹ ਪਰੇ ਹੋ ਜੋ, ਵਲੌਗ ਨਾ ਬਣ ਜੇ ਕਿਤੇ, ਮਸ਼ਹੂਰ ਨਾ ਹੋ ਜੇ ਹੀਰੇ ਮਾਮੇ ਦਾ ਮੁੰਡਾ।
ਨਹੀਂ ਨਹੀਂ।
ਕਹਿੰਦੇ ਪੰਜਾਬ ਦਾ ਲਾਹੌਰ। ਇਹ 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 ਤੁਸੀਂ ਇਹ ਤੁਸੀਂ ਵੇਖ ਹੀ ਲਿਆ, ਪਰ ਫਲ ਹਾਲੇ ਗੱਲ ਕਰਨ ਦੀ ਆਵਾਜ਼ ਨਹੀਂ ਹੈਗੀ।
ਬਰਫ ਪਾਣੀ ਹੋਣਾ ਬਰਫ। ਵਾਹ ਵਾਹ ਵਾਹ, ਤੇ ਹੈਗੀ ਗੱਲ ਕਰਨ ਦੀ, ਪਰ ਇਹਨਾਂ ਦਾ ਨਾ ਬਹੁਤ ਮਨ ਜਰਾ ਜਿਹੜਾ ਚਲ ਚਲ ਹੋ ਰਿਹਾ ਏ।
ਬਹੁਤ ਘੁੰਮਣੇ।
ਇਹ ਕਦੀ ਉਲਟੀ ਕਰਨ ਦੇ ਆ ਤੇ ਕਦੀ ਸਿੱਧੀ ਕਰਨ ਦੇ ਆ। ਤੇ ਇਹਨਾਂ ਦਾ ਰੋਕਿਆ ਹੈ, ਨਿੰਬੂ ਪਾਣੀ ਬਣ ਡਿਆ ਜੇ, ਤੇ ਥੋੜੇ ਚਿਰ ਅਸੀਂ ਨਿੰਬੂ ਪਾਣੀ ਪੀ ਕੇ ਫਿਰ ਚੱਲ ਪਾਵਾਂਗੇ। ਤੇ
ਆਜੋ ਲਾ ਵੀਰ ਬਾਹਰ। ਆਪਾਂ ਪਹੁੰਚ ਚੁੱਕੇ ਗੁਰਦੁਆਰਾ ਦਮਦਮਾ ਸਾਹਿਬ ਨਗਾਰਸੂ।
ਪਰ ਇਹ ਆ ਕਿ ਗੁਰਦੁਆਰੇ, ਹਾਂ,
ਇਹ ਆਉਂਦਾ ਆ ਗੋਬਿੰਦ ਘਾਟ ਤੋਂ ਇੱਕ ਸੌ ਤੇਰਾਂ ਕਿਲੋਮੀਟਰ ਪਹਿਲਾਂ, ਜਿੱਥੇ ਪ੍ਰਸ਼ਾਦਾ ਇਹ ਹੇਮਕੁੰਟ ਸਾਹਿਬ ਟਰਸਟ ਵੱਲੋਂ ਆਉਂਦੀ
ਇੱਥੇ ਪ੍ਰਸ਼ਾਦਾ ਬਹੁਤ ਵਧੀਆ ਮਿਲਦਾ।
ਓਏ
ਜਾਂਦੀ ਸਾਧ ਸੰਗਤ ਨੂੰ ਛਕਾਇਆ ਜਾਂਦਾ ਹੈ, ਚਾਹ ਪਾਣੀ ਪਿਆਇਆ ਜਾਂਦਾ ਹੈ।
ਠੀਕ ਹੈ ਜੀ ਜੀ
ਇੱਕ ਤੇ ਅਸੀਂ ਗੱਡੀ ਲਾਤੀ ਆ, ਇੱਕ ਉਹ ਲੱਗੀ ਸਾਡੀ, ਇੱਕ ਦੂਜੀ ਉਹ ਲੱਗੀ ਆ।
ਜਿਹਦੇ ਵਿੱਚ ਬੈਠੇ ਨੇ ਆਪਣੇ ਗੋਪੀ ਮਾਮਾ ਜੀ।
ਮਾਮਾ ਜੀ ਜਿਹੜੀ ਆ ਗੱਡੀ ਆ ਨਾ, ਇਹਦੇ 'ਚ ਤੇ ਬਹੁਤ ਤਗੜੀ ਉਹ ਗੋਪੀ ਮਾਮਾ ਜੀ, ਇਹਦੇ ਤੇ ਬਹੁਤ ਤਗੜੀ ਚੀਜ਼ ਬੈਠੀ ਜਿਹੜੀ ਆ ਗੱਡੀ ਹੈ।
ਕੌਣ ਗੋਪੀ? ਜਿਹਦੇ ਵਿੱਚ ਬੈਠੇ ਗੋਪੀ ਮਾਮਾ ਜੀ। ਮਾਮਾ ਜੀ। ਬਹੁਤ ਹੀ ਜ਼ਿਆਦਾ ਚਿਰ ਹੋ ਗਿਆ ਸਾਨੂੰ ਮਿਲੇ ਹੀ ਨਹੀਂ ਆ, ਮਿਲੇ ਹੀ ਨਹੀਂ ਆ।
ਮਿਲੇ ਹੀ ਨਹੀਂ ਆ, ਬਹੁਤ ਜ਼ਿਆਦਾ ਚਿਰ ਹੋ ਗਿਆ, ਘੰਟਾ ਹੋ ਚੁੱਕਿਆ ਹੈ।
ਘੱਟੋ ਘੱਟ ਨਹੀਂ ਤੇ ਘੰਟਾ ਹੋ ਚੁੱਕਿਆ ਹੈ, ਘੰਟਾ ਹੋ ਚੁੱਕਿਆ ਹੈ। ਤੇ ਮਾਮਾ ਜੀ ਦਾ ਦਰਸ਼ਨ
ਮਾਮਾ ਜੀ ਤੁਸੀਂ ਕੀ ਕਹਿਣਾ ਚਾਹੋਗੇ ਕਿ ਕਿਉਂ ਖਲੋਤੇ ਇੱਥੇ?
ਆ ਮਾਮਾ ਜੀ ਨੂੰ ਵੀ ਕੀ ਹੋ ਗਿਆ ਏ?
ਕੀ ਮਾਹੌਲ ਹੈ? ਹਾਂਜੀ ਦੋਸਤੋ, ਮਾਹੌਲ ਬਣਿਆ ਨਹੀਂ
ਨਿਕਲੇ ਹੋਰ ਸੀ ਬੜੇ। ਨਹੀਂ, ਮਾਹੌਲ ਸਹੀ ਨਹੀਂ ਬਣਿਆ।
ਮਾਹੌਲ ਸਹੀ ਨਹੀਂ ਬਣਿਆ। ਉਹ ਨਾ ਬਾਬਿਆ ਨਾ।
ਕੀ ਗੰਦ ਪਈ ਜਾਂਦੀ ਏ?
ਮਾਹੌਲ ਬਾਬਾ ਜੀ ਬਹੁਤ ਵਧੀਆ ਬਣਿਆ।
ਉਹ ਮਾਮਾ ਜੀ ਨੂੰ ਮੈਂ ਪੁੱਛਣਾ ਚਾਹੁੰਦਾ ਵਾਂ ਕਿ ਕੀ ਮਾਹੌਲ ਬਣਿਆ।
ਮਾਮਾ ਜੀ? ਉਹ ਸੱਚ ਮਾਮਾ ਮਾਮਾ ਜੀ ਦਾ ਮਾਹੌਲ ਖਰਾਬ, ਮੇਰਾ ਵੀ ਖਰਾਬ ਸੀਗਾ।
ਉਹ ਮਾਹੌਲ ਠੀਕ ਆ।
ਮਾਮਾ ਜੀ ਦਾ ਮਾਹੌਲ।
ਮੈਨੂੰ ਪਰਦਾ ਪਾ ਲੈ ਤੇ ਦੂਜਾ
ਨਹੀਂ,
ਮਾਮਾ ਤੁਹਾਡਾ ਮਾਮਾ ਜੀ ਕਿੱਦਾਂ ਆਏ ਸੀ ਤੁਸੀਂ?
ਆ ਖੋਲਾ ਆਏ ਰੱਖ।
ਉਧਰ ਰਾਜੂ ਰਾਜੂ ਮਾਮੇ ਨੂੰ ਪੁੱਛਦੇ। ਰਾਜੂ ਮਾਮੇ, ਰਾਜੂ ਮਾਮੇ ਮਾਹੌਲ ਸਹੀ ਨਹੀਂ ਬਣਿਆ?
ਬਾਬਾ ਜੀ ਹਾਂਜੀ।
ਠੀਕ ਆ, ਆਪਣਾ ਵਧੀਆ।
ਠੀਕ ਬਣਿਆ, ਚਲੋ ਠੀਕ ਹੈ। ਰਿੰਕੂ ਮਾਮਾ ਜੀ ਆ ਗਏ ਅੰਮ੍ਰਿਤਸਰ ਵਾਲੇ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਪਿਆਰਿਓ, ਵਾਹਿਗੁਰੂ ਖਾਲਸਾ ਫਤਿਹ ਜੀ।
ਫਤਿਹ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਪਿਆਰੇ, ਅਸੀਂ ਹੁਣ ਇੱਥੇ ਰੁਕੇ ਹਾਂ ਨਗਰਾਸੂ, ਇੱਥੋਂ ਲੰਗਰ ਛਕਾਂਗੇ। ਲੰਗਰ ਛਕਣ ਤੋਂ ਬਾਅਦ ਦੋ ਘੰਟੇ ਦਸ ਮਿੰਟ ਆਰਾਮ ਕਰਾਂਗੇ, ਉਸ ਤੋਂ ਬਾਅਦ ਆਪਾਂ ਚੱਲ ਪਾਵਾਂਗੇ ਸਿੱਧਾ ਗੋਬਿੰਦ ਘਾਟ।
ਠੀਕ ਹੈ ਜੀ, ਉਹ ਆਨੰਦ ਹੋ ਗਏ ਜੀ, ਚਲੋ ਜੀ।
ਕਹਿੰਦੇ ਕੀ ਹੋ ਗਿਆ?
ਕਹਿੰਦੇ ਮਾਮਾ ਆ
ਕਹਿੰਦੇ ਮਾਮਾ ਜੀ,
ਮਾਮਾ ਜੀ ਆ ਗਏ ਨੇ।
ਗਿਆ, ਮਾਮਾ ਆ ਗਿਆ ਛੋਟਾ।
ਕਹਿੰਦੇ ਮਾਮਾ ਜੀ ਆਪਣੀ ਗੱਡੀ 'ਚ ਆ ਗਏ ਨੇ। ਉਹ
ਭਾਈ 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 ਭਾਈ
ਮਾਮਾ ਜੀ,
ਮਾਮਾ ਜੀ,
ਮਾਮਾ ਜੀ ਬੂਟ ਵੇਖ ਕੇ
ਮਾਮਾ ਜੀ, ਮਾਮਾ ਜੀ ਯਸ ਕਰਾਉਣ ਦੇ ਪੂਰੀ।
ਮਾਮਾ ਜੀ, ਹਾਂ
ਪਰ ਕੌਣ ਆ ਗਏ? ਕਹਿੰਦੇ ਮਾਮਾ ਜੀ,
ਉਹ ਮੈਂ ਤੇ ਮਾਮਾ ਜੀ ਕਰਕੇ ਸੌਖੇ ਗਿਆ ਵੀ ਮਾਮਾ ਜੀ ਹੁਣੀ ਆਏ ਆ, ਸੌਖਾ ਸਫ਼ਰ ਕਰ ਲੈਣ।
ਮਾਮਾ ਜੀ ਆ ਗਏ, ਮਾਮਾ ਜੀ।
ਪਰ ਮਾਮਾ ਜੀ ਹੁਣੀ ਆਂਦੇ ਆ ਵੀ ਸਾਡੇ ਤੋਂ ਬਿਨਾ ਸਫ਼ਰ ਹੀ ਨਹੀਂ ਕਰਨਾ।
ਮਾਮਾ ਜੀ। ਕਹਿੰਦੇ ਮੁੰਡਿਆਂ ਨੇ ਬਹੁਤ ਰੌਲਾ ਪਾਇਆ, ਮੈਨੂੰ ਕਹਿੰਦੇ ਚੁੱਪ, ਮੈਨੂੰ ਕਹਿੰਦੇ ਮੈਨੂੰ ਕਹਿੰਦੇ ਚੁੱਪ ਹੋ ਗਿਆ।
ਤੇ ਇਹ ਭਾਜੀ ਹੁਣੀ।
ਤੇ ਮੈਂ ਵੀਰ ਜੀ, ਮੈਂ ਜਿਹੜੇ ਚੌਲ ਖਾਦੇ ਮੇਰੇ ਇੱਥੇ ਤੱਕ ਆ ਗਏ ਚੌਲ, ਤੇ ਮੈਂ ਤਾਂ ਕਰਕੇ ਚੁੱਪ ਹੋ ਗਿਆ, ਤੁਹਾਨੂੰ ਕਿਤੇ ਤੰਗੀ ਨਾ ਹੋ ਜਾਵੇ।
ਹਾਂਜੀ ਹਾਂਜੀ, ਹੁਣ ਮਧਾਣੀ ਡੇ ਲੱਭਣ ਬੜੀ ਹੋਣੀ ਵੀਰ ਜੀ ਅੱਗੇ।
ਨਹੀਂ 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 ਨਹੀਂ, ਚੁੱਪ ਹੀ ਰਹੋ, ਐ ਨਾ ਹੋਵੇ ਕੁੜੀ ਹੋਈ ਯਾਰ, ਕੀ ਇੱਥੋਂ ਚੁੱਕਣੀ ਪਵੇ।
ਜਿੱਦਾਂ ਕਹਿੰਦੇ ਲੈ ਲਈ ਮੁੰਡਿਆਂ ਨੇ ਬ੍ਰੇਕ, ਮਾਮਿਆਂ ਨੇ ਬ੍ਰੇਕ, ਮਾਮਾ ਜੀ, ਕਿੱਦਾਂ ਬ੍ਰੇਕ?
ਬ੍ਰੇਕ ਬ੍ਰੇਕ ਜੀ। ਹੁਣ ਤੇ ਮਨ ਵੀ ਕੱਚਾ ਕੱਚਾ ਹੁੰਦਾ, ਇਸ ਲਈ ਆਪਾਂ ਬ੍ਰੇਕ ਲੈ ਲਈ ਆ। ਹੁਣ ਆਪਾਂ ਦੋ ਮਿੰਟ ਦੀ ਬ੍ਰੇਕ ਲਈ ਆ, ਉਸ ਤੋਂ ਬਾਅਦ ਆਪਾਂ ਫੇਰ ਚਾਲੇ ਪਾਉਣੇ ਆ।
ਨਾਲੇ ਪ੍ਰਕਿਰਤੀ ਦਾ
ਹੁਣ ਚਾਲੇ ਪਾਉਣੇ। ਗ੍ਰੀਨਰੀ ਬਹੁਤ ਬਹੁਤ ਵਧੀਆ,
ਗ੍ਰੀਨਰੀ, ਪ੍ਰਕਿਰਤੀ ਨੈਚੁਰਲ।
ਫੇਰ ਚਾਲੇ ਪਾਉਣੇ ਆ।
ਬਹੁਤ ਵਧੀਆ ਗ੍ਰੀਨਰੀ ਗ੍ਰੀਨਰੀ।
ਵੇਖੋ ਇੱਧਰ ਸਾਰਾ ਜੰਗਲ ਇਲਾਕਾ ਵਾ, ਚਾਰੇ ਪਾਸੇ ਜੰਗਲ ਆ।
ਗ੍ਰੀਨਲੈਂਡ। ਬਹੁਤ ਸੋਹਣਾ ਜੰਗਲ ਹੈ ਇਹਦੇ, ਬਹੁਤ ਸੋਹਣਾ।
ਜੋ ਮਿਡਲ ਲਾਈਨ ਇੱਕ ਰੋਡ ਚੱਲਦੀ ਪਈ ਹੈ।
ਸਾਈਡ ਤੇ ਬਹੁਤ ਸਾਈਡ ਤੇ ਗੋਲੀਆਂ ਨਾ ਵਿੱਚ।
ਮਾਮਾ ਜੀ,
ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ
ਆਏ
ਤੇ ਅੱਗੇ ਸਾਨੂੰ ਨਹੀਂ ਕੁਛ ਆਉਂਦਾ।
ਚਲੋ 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 ਮਾਮਾ ਜੀ, ਚਲੋ ਚਲੋ ਚਲੋ।
ਪੌਂਟਾ ਸਾਹਿਬ ਤੋਂ ਦੇਹਰਾਦੂਨ, ਦੇਹਰਾਦੂਨ ਤੋਂ ਰਿਸ਼ੀਕੇਸ਼ ਬਾਈਪਾਸ ਹੁੰਦੇ ਹੋਏ ਉੱਤਰਾਖੰਡ ਦੀ ਪਾਵਨ ਧਰਤੀ ਤੇ ਪਹੁੰਚ ਚੁੱਕੇ। ਹੁਣ ਸਿੱਧਾ ਅਸੀਂ ਗੋਬਿੰਦ ਘਾਟ ਜਾਣਾ ਹੈ।
ਮਾਲਸ਼ਾਂ ਕਰਾਉਣ ਡੇ ਹੋ? ਇਹ ਸਾਡੇ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਇਹਨਾਂ ਨੇ ਸਾਨੂੰ ਕੰਬਲ ਦੇ ਚਾਰ ਕੰਬਲ ਦਿੰਦੇ, ਸਾਡੇ ਤੇ ਵਿਸ਼ਵਾਸ ਕੀਤਾ ਇਹਨਾਂ ਨੇ, ਵਿਸ਼ਵਾਸ ਕਰਕੇ, ਠੀਕ ਹੈ ਨਾ? ਤੇ ਬਹੁਤ ਬਹੁਤ ਧੰਨਵਾਦ ਹੈ। ਅਸੀਂ ਤੇ ਵੈਸੇ ਕੰਬਲ ਤੇ ਗੱਦੇ ਲੱਭਦੇ ਫਿਰਦੇ ਆ, ਕਮਰਾ ਤੇ ਚਲੋ ਰੂਬੀ ਮਾਮਾ ਜੀ ਨੇ ਦਵਾਤਾ ਸੀ।
ਹਾਂ, ਤੇ ਵੀਰ ਨੇ ਇੱਕੋ ਆਵਾਜ਼ ਤੇ ਕਿ ਲੈ ਜਾਓ ਕੰਬਲ, ਪਰਚੀ ਨਹੀਂ ਬਹੁਤ ਬਹੁਤ ਧੰਨਵਾਦ ਹੈ ਵੀਰ
ਲੈ ਜਾਓ। ਤੇ ਇੱਥੇ ਅਸੀਂ ਥੱਕੇ ਸੀਗੇ, ਬਾਕੀ ਸਾਰਾ ਕੁਝ ਡਨ ਆ, ਚੜ੍ਹਦੀ ਕਲਾ ਆ। ਤੇ ਪ੍ਰਸ਼ਾਦਾ ਪਾਣੀ ਛਕ ਲਿਆ, ਆਪਾਂ ਪਹੁੰਚ ਗਏ ਤੇ ਆਪਾਂ ਹੁਣ ਬਸ ਸੋਣਾ ਹੀ ਆ।
ਸੋਹਣਾ ਹੀ ਆ।
ਵਾਹਿ। ਆਪਾਂ ਗਏ ਜੇ ਕਮਰੇ 'ਚ ਪਹੁੰਚ ਤੇ ਸਾਰੇ ਬੰਦੇ ਗਏ ਨੇ ਸੌ, ਤੇ ਇੱਥੇ ਕਰਦੇ ਆਪਾਂ ਆਪਣਾ ਵਲੌਗ ਨੂੰ ਐਂਡ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਨ੍ਹਾਂ ਨੇ ਸਾਡਾ ਵਲੌਗ ਦੇਖਿਆ।
ਰਾਤੀ ਗਈਆਂ ਫਿਰ।
ਜਾਗੋ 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 ਸੰਗਤ ਜੀ, ਜਾਗੋ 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 ਜਾਗੋ।